ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਗੁਰਦਾਸਪੁਰ ਦੀ ਆਨ ਬਾਨ ਅਤੇ ਸ਼ਾਨ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕ ਇੱਥੇ ਇਕੱਠੇ ਹੋ ਚੁੱਕੇ ਨੇ। ਸੋ ਸਾਡਾ ਇੱਕ ਵੀਰ ਪਿੰਡ ਕੋਟ ਖਾਨ ਮੁਹੰਮਦ ਤੋਂ, ਜਿਹੜਾ ਕਿ ਆਸਟ੍ਰੇਲੀਆ ਵਰਲਡ ਕੱਪ ਜਿੱਤ ਕੇ ਆਇਆ ਔਰ ਦੱਸਦੇ ਨੇ ਉੱਥੇ ਫਸਟ ਰੇਡਰ ਵੀ ਰਿਹਾ ਨੇ। ਸੋ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕਿਹਨਾਂ ਕਿਹਨਾਂ ਟੀਮਾਂ ਦੇ ਨਾਲ ਤੁਹਾਡੇ ਜਿਹੜੇ ਉੱਥੇ ਆ ਮੈਚ ਪਏ?
ਜਰਮਨ ਦੀ ਟੀਮ ਹੈਗੀ, ਹਾਲੈਂਡ ਦੀ ਟੀਮ ਹੈਗੀ, ਆਪਣੀ ਸਪੇਨ ਦੀ ਟੀਮ ਹੈਗੀ, ਸਪੇਨ ਵਾਲਾ ਮੁੰਡੇ ਤੇ ਹੋਰ ਵੀ ਦੋ ਟੀਮਾਂ ਹੈਗੀਆਂ, ਇੱਕ ਇਟਲੀ ਦੀ, ਇੱਕ ਇਟਲੀ ਫਰਾਂਸ ਦੀ।
ਠੀਕ ਹੈ। ਕਿੰਨੇ ਮੁੰਡੇ ਜਿਹੜੇ ਪੰਜਾਬ ਦੇ ਆ ਜਿਹੜੇ ਇਸ ਟਾਈਮ ਵਰਲਡ ਕੱਪ ਫਸਟ?
ਮੁੰਡੇ ਆਪਣੇ ਕਾਫੀ ਗਏ।
ਇਸ ਆਪਣੇ ਇਲਾਕੇ 'ਚ ਹੋਰ ਵੀ ਹੈਗਾ ਕੋਈ? ਔਰ ਅੱਜ ਪੂਰਾ ਪਿੰਡ ਕੀ ਪੂਰਾ ਇਲਾਕਾ ਤੁਹਾਨੂੰ ਇੱਥੇ welcome ਕਰਨ ਵਾਸਤੇ ਪਹੁੰਚਿਆ, ਕਿੱਦਾਂ ਦਾ ਫੀਲ ਕਰ ਰਹੇ ਹੋ?
ਬਹੁਤ ਬਹੁਤ ਵਧੀਆ,
ਸੋ ਮੌਜੂਦਾ ਐਸਐਚਓ ਸਾਹਿਬ ਵੀ ਆਏ ਨੇ, ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਵੀ ਨੇ, ਐਸਐਚਓ ਸਾਹਿਬ ਵੀ ਆਏ ਨੇ। ਕਿੱਦਾਂ ਦਾ ਫੀਲ ਕਰ ਰਹੇ ਹੋ ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਜਿਹੜੇ ਕਿ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਨੇ ਜਾਂ ਗਲਤ ਰਾਹਾਂ ਤੇ ਪੈ ਚੁੱਕੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ, ਮਿਹਨਤ ਕਰੋ ਆਪਣੀ, ਸਾਰੇ ਮਨ ਲਾ ਕੇ ਮਿਹਨਤ ਦਾ ਫਲ ਮਿਲਦਾ।
ਮੁਕਾਮ ਜ਼ਰੂਰ ਮਿਲਦਾ। ਔਰ ਬੈਸਟ ਰੇਡਰ ਆਏ ਹੋ?
ਹਾਂਜੀ, ਮੈਂ ਆਸਟ੍ਰੇਲੀਆ ਤੋਂ, ਜਰਮਨ ਤੋਂ ਬੈਸਟ।
ਠੀਕ ਹੈ। ਹੋਰ ਕਿੰਨੇ ਕੁ ਨੌਜਵਾਨ ਜਿਹੜੇ, ਕਿੰਨੀਆਂ ਕੁ ਟੀਮਾਂ ਜਿਹੜੀਆਂ ਇੱਥੋਂ ਪੰਜਾਬ ਤੋਂ ਪਹੁੰਚੀਆਂ ਨੇ?
ਆਪਣੇ ਛੇ ਟੀਮਾਂ ਗਈਆਂ ਇੱਧਰੋਂ।
ਠੀਕ ਹੈ, ਠੀਕ ਹੈ। ਸੋ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਨੇ, ਕਰਦੇ ਹਾਂ ਗੱਲਬਾਤ। ਐਸਐਚਓ ਸਾਹਿਬ ਵੀ ਜਿਹੜਾ ਬੈਸਟ ਤੌਰ ਤੇ ਸਨਮਾਨਿਤ ਕਰਨ ਆਏ ਨੇ ਕਿ ਜਿਹੜੇ ਨੌਜਵਾਨਾਂ ਨੂੰ ਸਹੀ ਪ੍ਰੇਰਨਾ ਦੇ ਰਹੇ ਨੇ। ਐਸਐਚਓ ਸਾਹਿਬ, ਤੁਹਾਡੇ ਇਲਾਕੇ ਦੇ ਵਿੱਚ ਜਿਹੜਾ ਨੌਜਵਾਨ ਹੈ ਕੋਟ ਖਾਨ ਮੁਹੰਮਦ ਤੋਂ ਜਿਹੜਾ ਫਸਟ ਆਸਟ੍ਰੇਲੀਆ ਤੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਪਹਿਲਾਂ ਤਾਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਜਿਹੜੇ ਕੋਚ ਸਾਹਿਬ ਆ ਤੇ ਪੂਰੇ ਪਿੰਡ ਵਾਲਿਆਂ ਨੂੰ। ਤੇ ਬਸ ਆਪਣੇ ਭਰਾ ਵੱਲ ਵੇਖ ਕੇ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਪੋਰਟਸ ਵੱਲ ਆਓ ਤੇ ਜਿਹੜਾ ਜਿਹੜਾ ਨਸ਼ਾ ਇਸ ਟਾਈਮ ਚੱਲਦਾ ਪਿਆ ਤੇ ਉਹਨਾਂ ਦੇ ਪਕੜ ਪਾਓ। ਬਸ ਇਹੀ ਸੰਦੇਸ਼ ਦੇਣਾ ਚਾਹੁੰਦਾ। ਧੰਨਵਾਦ।
ਸੋ ਬਹੁਤ ਹੀ ਵਧੀਆ, ਕਰਦੇ ਹਾਂ ਗੱਲਬਾਤ। ਜਗਰੂਪ ਜੀ, ਦੇਖਦੇ ਹਾਂ ਤੁਹਾਡੇ ਇਲਾਕੇ ਦਾ ਮੁੰਡਾ ਜਿਹੜਾ ਆ ਫਸਟ ਆਇਆ ਆਸਟ੍ਰੇਲੀਆ ਤੋਂ, ਕਿੰਨੀ ਕੁ
ਖੁਸ਼ੀ ਹੋ ਰਹੀ ਹੈ ਜੀ। ਔਰ ਸਭ ਤੋਂ ਵਧੀਆ ਗੱਲ ਹੈ ਵੀ ਇਸ ਮੁੰਡੇ ਤੋਂ ਸਾਨੂੰ ਸਾਰਿਆਂ ਨੂੰ ਇੱਕ ਪ੍ਰੇਰਣਾ ਮਿਲੇਗੀ। ਜਿਹੜੇ ਨਸ਼ੇ ਦਲਦਲ ਵਿੱਚ ਬੱਚੇ ਫਸੇ ਹੋਏ ਆ, ਉਹਨਾਂ ਨੂੰ ਖਾਸ ਕਰਕੇ ਪ੍ਰੇਰਣਾ ਮਿਲੇਗੀ ਕਿ ਸਾਨੂੰ ਜਿਹੜਾ ਖੇਡਾਂ ਵੱਲ ਵਧਣਾ ਚਾਹੀਦਾ, ਖੇਡਾਂ ਕੇਵਲ ਆਪਣੇ ਸਰੀਰ ਵਾਸਤੇ।
ਇਲਾਕੇ ਦਾ ਵੀ ਵੀਰ ਨੇ ਨਾਮ ਰੋਸ਼ਨ ਕੀਤਾ, ਪਲੱਸ ਜਿਹੜਾ ਨਸ਼ਿਆਂ ਤੋਂ, ਮਾੜੀਆਂ ਭੈੜੀਆਂ ਆਦਤਾਂ ਜਿਹੜੀਆਂ, ਉਹ ਤੋਂ ਵੀ ਸਾਡੇ ਜਿਹੜੇ ਨੌਜਵਾਨ
ਵੀਰ ਆ, ਉਹ ਬਚ ਸਕਣਗੇ।
ਸਰਕਾਰ ਕੀ ਅਜਿਹੇ ਉਪਰਾਲੇ ਕਰ ਰਹੀ ਹੈ, ਜਿੱਦਾਂ ਕਿ ਨੌਜਵਾਨ ਫਸਟ ਆਏ ਨੇ, ਜਿੱਤ ਕੇ ਆਏ ਨੇ, ਬੈਸਟ ਵੀ ਆਏ ਨੇ, ਔਰ ਸਰਕਾਰ ਵੱਲੋਂ ਕੀ ਅਜੋਕੇ ਉਪਰਾਲੇ ਕੀਤੇ ਜਾ ਰਹੇ ਕਿ ਜਾਂ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਜਾਂ ਕਿਸ ਤਰੀਕੇ ਨਾਲ ਗੱਲਬਾਤ ਹੋਈ?
ਬਿਲਕੁਲ, ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ। ਜਿਹੜੇ ਵੀ ਖੇਡਾਂ ਵਾਲੇ ਬੱਚੇ ਹੈਗੇ, ਇਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾ ਰਹੀਆਂ। ਇਸ ਵੀਰ ਵੱਲ ਨੂੰ ਵੀ ਅਸੀਂ ਜਿਹੜਾ ਕਿ ਨਹੀਂ ਜਾਂ ਸੇਖਵਾਂ ਸਾਹਿਬ ਨੂੰ ਇਹਨਾਂ ਦੇ ਘਰ ਲੈ ਕੇ ਆਵਾਂਗੇ ਆਪਣੇ ਲੀਡਰ ਨੂੰ ਇਹਨਾਂ ਦੇ, ਔਰ ਜਾਂ ਫਿਰ ਇਹਨਾਂ ਨੂੰ ਉੱਥੇ ਲੈ ਕੇ ਜਾਵਾਂਗੇ ਅਸੀਂ। ਕੋਸ਼ਿਸ਼ ਹੋਏਗੀ ਇਹਨਾਂ ਦੇ ਘਰ ਆਉਣਗੇ ਤੇ ਇਹਨਾਂ ਨੂੰ ਵੀ ਕੋਈ ਨਾ ਕੋਈ ਸਰਕਾਰੀ ਤੌਰ ਤੇ ਬੈਨੀਫਿਟ ਜਿਹੜਾ ਦਿੱਤਾ ਜਾਵੇ, ਜੋ ਕਿ ਇਹਨਾਂ ਨੂੰ ਬੈਨੀਫਿਟ ਮਿਲੇਗਾ ਤੇ ਹੋਰ ਹੀ ਨੌਜਵਾਨ ਵੇਖ ਕੇ ਤੇ ਪ੍ਰੇਰਿਤ ਹੋਣਗੇ ਵੀ ਵਾਕਿਆ ਸਰਕਾਰ ਜਿਹੜੀ ਹੈ ਸਾਡੀ ਬਾਂਹ ਫੜਦੀ, ਖਿਡਾਰੀ ਦੀ ਬਾਂਹ ਫੜਦੀ ਹੈ। ਔਰ ਇਹ ਸਰਕਾਰ ਦਾ ਵੀ ਫਰਜ਼ ਬਣਦਾ ਜੀ ਕਿ ਇਹਨਾਂ ਦੀ ਜਿਹੜੀ ਵੱਧ ਤੋਂ ਵੱਧ ਮਦਦ ਕਰੇ।
ਸੋ ਸਾਡੇ ਨਾਲ ਸਾਹਿਬ, ਤੁਹਾਡੇ ਪਿੰਡ ਦਾ ਮੁੰਡਾ ਜਿਹੜਾ ਨੌਜਵਾਨ ਫਸਟ ਲੈ ਕੇ ਆਇਆ, ਕਿੱਦਾਂ ਦਾ ਮਨ ਮਹਿਸੂਸ ਕਰ ਰਹੇ ਹੋ?
ਬਹੁਤ ਹਿੱਕ ਚੌੜੀ ਹੋ ਗਈ ਵੇਖ ਕੇ ਮੁੰਡੇ ਵਾਲੀ ਜੀ। ਅਸੀਂ ਤਾਂ ਕਹਿੰਦੇ ਪਏ ਜਿੰਨੇ ਬੱਚੇ ਆਏ ਨੇ, ਨਸ਼ਾ ਛੱਡੋ ਤੇ ਖੇਡਾਂ ਵੱਲ ਆਓ ਜੀ।
ਔਰ ਜਿਸ ਤਰੀਕੇ ਗਲਤ ਰਾਹਾਂ ਤੇ ਪੈ ਚੁੱਕੇ ਨੇ, ਔਰ ਤੁਹਾਨੂੰ ਕੀ ਲੱਗਦਾ ਕਿਹੜੇ ਅਜੋਕੇ ਜਿਹੜੇ ਆ ਮਾਪਦੰਡ ਅਪਣਾਏ ਜਾਣ, ਖੇਡ ਗਰਾਊਂਡ ਵੱਲ ਲੈ ਕੇ ਆ ਜਾਵੇ?
ਵੇਖੋ ਜੀ, ਇੱਕ ਪ੍ਰਸ਼ਾਸਨ ਨੂੰ ਚਾਹੀਦਾ ਜੀ।
ਹਾਂਜੀ।
ਮੰਨ ਲਓ ਜੀ ਸਾਡਾ ਪ੍ਰਸ਼ਾਸਨ ਵਧੀਆ ਹੋਏਗਾ ਨਾ, ਤੇ ਹੈ ਕਿ ਨਹੀਂ? ਕਰਿਆਨੇ ਦੀ ਦੁਕਾਨ ਤੋਂ ਵੀ ਨਸ਼ਾ ਲੈ, ਹੋਮ ਡਿਲੀਵਰੀ ਜਿਹੜੀ ਜ਼ਿਆਦਾ ਹੋ ਰਹੀ ਹੈ।
ਸੋ ਤੁਹਾਡੇ ਪਿੰਡ ਦਾ ਬਹੁਤ ਹੀ ਜਿਮ ਦੇ ਵਿੱਚ
ਇਹ ਸਾਨੂੰ ਇਹ ਮੁੰਡੇ ਤੇ ਬਹੁਤ ਜ਼ਿਆਦਾ ਮਾਣ ਹੈ ਜੀ। ਇਹ ਸਾਡੇ ਇਲਾਕੇ ਦੀ ਆਨ ਤੇ ਸ਼ਾਨ ਨੇ ਦੋਵੇਂ ਜਾਣੇ, ਬਲਰਾਜ ਸਿੰਘ ਤੇ ਸਾਡਾ ਮੁੰਡਾ ਸੁਖਵਿੰਦਰ ਸਿੰਘ ਜੀ। ਸਾਨੂੰ ਇਹਨਾਂ ਤੇ ਮਾਣ।
ਕਰਦੇ ਹਨ। ਹਾਂਜੀ, ਔਰ ਕਿਹੜੇ ਤਰੀਕੇ ਦੇ ਨਾਲ ਜਿਹੜਾ ਤੁਹਾਨੂੰ ਲੱਗਦਾ ਕਿ ਨੌਜਵਾਨਾਂ ਨੂੰ ਤੁਸੀਂ ਬਹੁਤ ਵਧੀਆ ਪ੍ਰੇਰਿਤ ਕਰ ਰਹੇ ਹੋ, ਜਿਮ ਵੱਲ ਲੈ ਕੇ ਆ ਰਹੇ ਹੋ ਜਾਂ ਕਬੱਡੀ ਵੱਲ ਲੈ ਕੇ ਜਾ ਰਹੇ ਹੋ, ਕੀ ਲੱਗਦਾ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਮੁੜ ਪਏ ਨੇ ਤਕਰੀਬਨ?
ਹਾਂਜੀ, ਬਿਲਕੁਲ ਜੀ, ਇਸ ਏਰੀਏ ਤੋਂ ਬਹੁਤ ਫਰਕ ਪਿਆ ਨਸ਼ੇ ਨੂੰ। ਪਿੰਡਾਂ 'ਚ ਲੋਕੀ ਨਸ਼ੇ ਵੱਲ ਜ਼ਿਆਦਾ ਮੁੰਡਿਆਂ ਦਾ ਧਿਆਨ ਆ।
ਆਪਣੇ ਸਰੀਰ ਵੱਲ ਧਿਆਨ ਦੇਣ, ਜਿੰਮ ਵੱਲ ਧਿਆਨ ਦੇਣ, ਮਿਹਨਤ ਕਰਨ। ਵਧੀਆ ਲੱਗਦਾ ਸਾਰਿਆਂ ਨੂੰ ਜਦੋਂ ਵੇਖੀਦਾ ਜਿੰਮ 'ਚ। ਛੋਟੀ ਉਮਰ ਦੇ ਬੱਚੇ ਜ਼ਿਆਦਾ ਜਿੰਮ ਵੱਲ ਧਿਆਨ ਆ।
ਹਾਂਜੀ।
ਇੱਕ ਪੀੜ੍ਹੀ ਤਾਂ ਚਲੋ ਨਸ਼ੇ ਨੇ ਖਾਧੀ ਆ, ਦੂਸਰੀ ਆਉਣ ਵਾਲੀ ਪੀੜ੍ਹੀ ਦਾ ਸਾਰਿਆਂ ਦਾ ਧਿਆਨ ਇਸੇ ਕਰਕੇ ਆਪਣਾ ਸਰੀਰ ਵਧੀਆ, ਸਾਡੇ ਵੱਲ ਵੇਖ ਕੇ ਹੋਰ ਮੁੰਡੇ ਪਿੱਛੇ ਤੁਰਦੇ ਆ ਵੀ ਆਪਾਂ ਸਰੀਰ ਵਧੀਆ ਕਰਨੇ ਆ।
ਬਿਲਕੁਲ ਜੀ। ਉਹ ਗੱਲਬਾਤ ਕਰਦੇ ਆ ਕੋਟ ਖਾਨ, ਲਾਗੇ ਆ ਜਾਓ, ਲਾਗੇ ਆ ਜਾਓ। ਪ੍ਰਧਾਨ ਜੀ, ਇੱਧਰ ਵੇਖੋ ਇੱਕ ਮਿੰਟ। ਹਾਂ, ਕੋਟ ਖਾਨ ਮੁਹੰਮਦ ਦੇ ਸਾਬਕਾ ਸਰਪੰਚ ਮੌਜੂਦ ਨੇ ਸਾਡੇ ਨਾਲ। ਸਰਪੰਚ ਸਾਹਿਬ, ਬਹੁਤ ਮਾਣ ਵਾਲੀ ਗੱਲ ਹੈ, ਤੁਹਾਡੇ ਪਿੰਡ ਦਾ ਨੌਜਵਾਨ ਜਿਹੜਾ ਆ ਜਿੱਤ ਕੇ ਆਇਆ।
ਜਿੰਨੀ ਅੱਜ ਸਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ, ਓਨੀ ਤਾਂ ਸ਼ਾਇਦ ਕਦੀ ਹੋਈ ਨਾ ਹੋਈ। ਇਹ ਮੁੰਡੇ ਨੇ ਸਾਡੇ ਮੁੰਡਿਆਂ ਨੇ ਇਹਨੂੰ ਪਿੰਡ ਦੀ ਗਰਾਊਂਡ ਤੋਂ ਪ੍ਰਮੋਟ ਕਰਕੇ ਇੱਥੋਂ ਤੱਕ ਪਹੁੰਚਾਇਆ ਜੀ।
ਠੀਕ ਹੈ, ਕੀ ਲੱਗਦਾ ਕਿ ਨੌਜਵਾਨ ਦੇ ਮਿਹਨਤ ਸਦਕਾ ਜਾਂ ਇਹਨਾਂ ਦੀ ਕਹਿ ਸਕਦੇ ਹੋ ਮਿਹਨਤ ਦੇ ਨਾਲ ਪਿੰਡ ਦੇ ਨੌਜਵਾਨ ਹੋਰ ਵੀ ਜਿਹੜੇ ਆ ਕਬੱਡੀ ਖੇਲ ਆ ਰਹੇ?
ਜੁੜਨਗੇ, ਇਹਦੇ ਨਾਲ ਲੱਗ ਕੇ ਬਹੁਤ ਮੁੰਡੇ ਜੁੜਨਗੇ, ਬਹੁਤ ਮਿਹਨਤੀ।
ਪਰਿਵਾਰ ਚੋਂ ਤੁਰ ਕੇ।
ਇਹ ਵੱਡੀ ਗੱਲ ਆ, ਇੱਕ ਨਾਰਮਲ ਪਿੰਡ ਦੇ ਵਿੱਚੋਂ ਉੱਠ ਕੇ ਆਸਟ੍ਰੇਲੀਆ ਦੇ ਵਿੱਚ ਜਾ ਕੇ ਵਰਲਡ ਕੱਪ ਜਿੱਤ ਕੇ ਨਾਲ ਬੈਸਟ ਰੇਡਰ ਆਉਣਾ, ਇੱਕ ਕੋਈ ਨਿੱਕੀ ਜੀ ਗੱਲ ਨਹੀਂ ਹੈਗੀ। ਗੁਰਦਾਸਪੁਰ ਵਾਲਿਆਂ ਵਾਸਤੇ ਖਾਸ ਕਰਕੇ ਬਹੁਤ ਵੱਡੀ ਮਾਣ ਵਾਲੀ ਗੱਲ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਨੌਜਵਾਨ ਇਸ ਵੀਰ ਤੋਂ ਪ੍ਰੇਰਨਾ ਲੈ ਕੇ ਜਿਹੜਾ ਆ ਕਬੱਡੀ ਖੇਡ ਮਾਂ ਵੱਲ ਆਉਣ। ਜਿਹੜੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੀਜ਼ਨ ਸ਼ੁਰੂ ਹੋ ਗਿਆ ਆ ਔਰ ਕਬੱਡੀ ਦੇ ਹਰ ਪਿੰਡਾਂ ਦੇ ਵਿੱਚ ਲਗਭਗ ਜਿਹੜੇ ਟੂਰਨਾਮੈਂਟ ਚਾਲੂ ਹੋਣ ਜਾ ਰਹੇ ਨੇ। ਕੁਝ ਦਿਨਾਂ ਦੇ ਵਿੱਚ ਵਿੱਚ ਜਿਹੜਾ ਭੈਣੀ ਮੀਆਂ ਖਾਂ ਦਾ ਇੱਕ ਵਿਸ਼ਾਲ ਮਹਾਨ ਟੂਰਨਾਮੈਂਟ ਵੀ ਥੋੜੇ ਦਿਨਾਂ ਦੇ ਵਿੱਚ ਵਿੱਚ ਆਉਣ ਵਾਲਾ ਆ। ਔਰ ਸਾਥੀਆਂ ਨੂੰ ਬੇਨਤੀ ਆ ਕਿ ਨਸ਼ਿਆਂ ਤੋਂ ਦੂਰ ਹੋ ਕੇ ਜਿਹੜਾ ਮਾਂ ਖੇਡ ਕਬੱਡੀ ਵੱਲ ਜਿਹੜਾ ਧਿਆਨ ਦੇਣ ਦੀ ਲੋੜ ਆ, ਤਾਂ ਜੋ ਕਿ ਇਹ ਮਾਂ ਪਿਓ ਦਾ ਜਿਹੜਾ ਇਸ ਇਲਾਕੇ ਦਾ ਨਾਮ ਰੋਸ਼ਨ ਕੀਤਾ ਜਾਏ। ਬਣੇ ਰਹੋ ਅਗਲੀ ਅਪਡੇਟ ਦੇ ਨਾਲ। ਮੈਂ ਤੁਹਾਡਾ ਆਪਣਾ ਸੁੱਖ ਨਾਲ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz. ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇੱਕ ਹੋਰ ਮਾਰ ਦਿਓ।